ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਇੰਨੇ ਦਿਨੀ ਫਰੀਦਕੋਟ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨੇ। ਪਿਛਲੇ ਦਿਨੀ ਫਰੀਦਕੋਟ ਦੇ ਨਹਿਰੂ ਸ਼ਾਪਿੰਗ ਸੈਂਟਰ ਦੇ ਵਿੱਚ ਚੋਰਾਂ ਵੱਲੋਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਅਤੇ ਹੁਣ ਉਸ ਤੋਂ ਬਾਅਦ ਇੱਕ ਹੋਰ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੋਂ ਲੱਖਾਂ ਦਾ ਸਮਾਨ ਚੋਰੀ ਕੀਤਾ ਗਿਆ। ਜਾਣਕਾਰੀ ਮੁਤਾਬਕ ਠਾਕੁਰ ਦੁਆਰੇ ਕੋਲ ਇੱਕ ਬਿਜਲੀ ਦੀ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ, ਜਿਸ ਵਿੱਚ ਰੱਖਿਆ ਹੋਇਆ ਲੱਖਾਂ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਫਿਲਹਾਲ ਇਸ ਮਾਮਲੇ ਦੇ ਵਿੱਚ ਫਰੀਦਕੋਟ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਜਿੱਥੇ ਇਸ ਮੌਕੇ ਦੁਕਾਨਦਾਰ ਵੱਲੋਂ ਦ- ਸਾਰੀ ਘਟਨਾ ਬਾਰੇ ਜਾਣਕਾਰੀ ਦਿੱਤੀ ਗਈ ਤਾਂ ਮੌਕੇ ਤੇ ਪਹੁੰਚ ਇਸ ਮੌਕੇ ਤੇ ਪਹੁੰਚੇ ਹੋਏ ਸ਼ਹਿਰ ਵਾਸੀ ਰਿੱਕੀ ਗਾਂਧੀ ਨੇ ਦੱਸਿਆ ਕਿ ਲਗਾਤਾਰ ਸ਼ਹਿਰ ਦੇ ਵਿੱਚ ਚੋਰੀਆਂ ਹੋ ਰਹੀਆਂ ਹਨ, ਪਰ ਹਾਲੇ ਤੱਕ ਚੋਰ ਨਹੀਂ ਫੜੇ ਗਏ। ਤਾਂ ਦੂਜੇ ਪਾਸੇ ਮੌਕੇ ਤੇ ਪਹੁੰਚੇ ਹੋਏ ਐਸਐਚਓ ਅਮਰਿੰਦਰ ਸਿੰਘ ਨੇ ਕਿਹਾ ਕਿ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਉਹਨਾਂ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜਲਦ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ। ਤੁਸੀਂ ਸੁਣੋ ਇਸ ਮੌਕੇ ਕੀ ਕਹਿੰਦੇ ਨੇ ਦੁਕਾਨਦਾਰ ਅਤੇ ਮੌਕੇ ਤੇ ਪਹੁੰਚੇ ਸ਼ਹਿਰ ਵਾਸੀ ਰਿੱਕੀ ਗਾਂਧੀ ਅਤੇ ਐਸਐਚਓ ਅਮਰਿੰਦਰ ਸਿੰਘ।
ਮੇਰੇ ਬਿਜਲੀ ਦੀ ਦੁਕਾਨ ਹੈ ਜੀ ਇੱਥੇ ਠਾਕੁਰ ਦੁਆਰੇ ਕੋਲੇ, ਗੁਲਾਟੀ ਇਲੈਕਟ੍ਰੋਨਿਕਸ ਦੇ ਨਾਲ ਹੀ। ਮੈਨੂੰ ਕਰੀਬ ਸਵਾ ਕੁ ਪੰਜ ਵਜੇ ਫੋਨ ਆਇਆ ਗਾ ਵੀ ਤੇਰੀ ਦੁਕਾਨ ਦਾ ਸ਼ਟਰ ਤੋੜਿਆ ਹੋਇਆ ਗਾ, ਅਤੇ ਅਸੀਂ ਜਿਵੇਂ ਕੈਮਰੇ ਚੈੱਕ ਕਰਵਾਏ ਆ, ਡੇ ਇੱਕ ਵੱਜ ਕੇ ਇੱਕੀ ਕੁ ਮਿੰਟ 'ਤੇ ਪਹਿਲਾਂ ਬੰਦੇ ਆਏ ਆ, ਉਹ ਸ਼ਟਰ ਤੋੜ ਗਏ, ਅਤੇ ਉਹ ਤੋਂ ਬਾਅਦ ਤਿੰਨ ਇੱਕੀ ਕੁ 'ਤੇ ਆ ਕੇ ਉਹਨਾਂ ਨੇ ਸਮਾਨ ਮਹਿੰਦਰਾ ਪਿਕਅਪ 'ਤੇ ਰੱਖਿਆ। ਪੰਜ ਜਣੇ ਸੀਗੇ ਉਹ, ਜਿਵੇਂ ਕਿ ਕੈਮਰੇ 'ਚ ਆਪਾਂ ਦੇਖ ਪਾਏ ਆ।
ਸੀਸੀਟੀਵੀ ਵਿੱਚ ਆਇਆ ਕੁਛ?
ਆਇਆ ਜੀ।
ਅੱਛਾ, ਪੁਲਿਸ ਇੱਥੇ ਪਹੁੰਚੀ ਹੈ, ਉਹਨਾਂ ਵੱਲੋਂ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ?
ਉਹਨਾਂ ਕੋਲੋਂ ਕਾਰਵਾਈ ਉਹ ਕਰੀ ਜਾਂਦੇ ਜੀ, ਆਪਦੀ ਸਾਰੇ ਦੇਖ ਰਹੇ ਆ, ਕੈਮਰੇ ਕੂਮਰੇ ਦੇਖ ਰਹੇ, ਵਧੀਆ ਕਰ ਰਹੀ ਕਾਰਵਾਈ।
ਕਿੰਨੇ ਤੁਹਾਡਾ ਜਿਹੜਾ ਨੁਕਸਾਨ ਹੋਇਆ ਜਿਹੜਾ?
ਨੁਕਸਾਨ ਤਾਂ ਜੀ ਤੁਸੀਂ ਦੇਖ ਲਓ, ਸਾਰਾ ਬਾਰੀਆਂ ਬੂਰੀਆਂ ਖਾਲੀ ਹੈ ਜੀ। ਪੱਖੇ ਸੀਗੇ ਜੀ ਮੇਰੇ, ਇਨਵਰਟਰ ਬੈਟਰੀ ਸੀਗੇ ਜੀ, ਚੁੱਲ੍ਹੇ ਸੀਗੇ, ਟ੍ਰਿਮਰ ਸੀਗੇ ਜੀ, ਬਾਕੀ ਸਟੈਂਡ ਵਾਲੇ ਪੱਖੇ ਸੀਗੇ ਜੀ ਜਿਹੜੇ ਆਪਾਂ ਬਾ ਟੇਬਲ 'ਤੇ ਰੱਖ।
ਕਿੰਨੇ ਕਿੰਨਾ ਨੁਕਸਾਨ ਹੋ ਗਿਆ ਜੀ?
ਦੋ ਤੋਂ ਢਾਈ ਲੱਖ ਦੇ ਵਿੱਚ ਵਿੱਚ ਨੁਕਸਾਨ ਹੋ ਗਿਆ ਜੀ ਮੇਰਾ ਆਰਾਮ ਨਾਲ।
ਪ੍ਰਸ਼ਾਸਨ ਦੀ ਸਭ ਤੋਂ ਵੱਡੀ ਨਲਾਇਕੀ ਹੈ ਜੀ। ਇਹ ਸਾਡੇ ਸ਼ਹਿਰ ਦੇ ਵਿੱਚ ਸੱਤਵੀਂ ਅੱਠਵੀਂ ਚੋਰੀ ਹੈ ਤੇ ਹੁੰਦੀ ਵੀ ਸਾਰੀ ਇਲੈਕਟ੍ਰੋਨਿਕ ਦੁਕਾਨਾਂ ਦੇ ਉੱਤੇ ਹੀ ਹੈ। ਇਹ ਵਿਚਾਰੇ ਦੀ ਜੈਨ ਸਾਹਿਬ ਦੀ ਦੁਕਾਨ ਤੇ ਰਾਤ ਚੋਰੀ ਹੋਈ ਹੈ ਜੀ। ਤਕਰੀਬਨ ਇੱਕ ਸਵਾ ਇੱਕ ਵਜੇ ਆਏ ਆ, ਉਹਨਾਂ ਨੇ ਸ਼ਟਰ ਭੰਨਿਆ ਘੰਟਾ ਅੱਧਾ ਘੰਟਾ ਲਾ ਕੇ, ਫਿਰ ਉਹ ਤੋਂ ਬਾਅਦ ਤਿੰਨ ਸਵਾ ਤਿੰਨ ਵਜੇ ਆਏ ਆ ਟੈਂਪੂ ਲੈ ਕੇ, ਮਹਿੰਦਰਾ ਪਿਕਅਪ ਲੈ ਕੇ, ਉਹ ਲੱਦ ਕੇ ਲੈ ਕੇ ਲੈ ਲੈ ਕੇ ਗਏ ਆ ਜੀ। ਪੂਰੀ ਦੁਕਾਨ ਦੁਕਾਨ ਦੇ ਵਿੱਚ ਕੋਈ ਸਮਾਨ ਹੀ ਨਹੀਂ ਛੱਡਿਆ ਉਹਨਾਂ ਨੇ। ਤੇ ਇਹ ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰੂੰਗਾ, ਇਸ ਇਹ 'ਤੇ ਧਿਆਨ ਦਿੱਤਾ ਜਾਵੇ ਸਭ ਤੋਂ ਵੱਧ, ਜਿਹੜਾ ਇਹ ਚੋਰੀਆਂ ਬੰਦ ਹੋਣੀ ਚਾਹੀਦੀਆਂ।
ਕਾਰਨ ਕੀ ਹੈ? ਰਾਤ ਨੂੰ ਪੀਸੀਆਰ ਦੀਆਂ ਟੀਮਾਂ ਵੀ ਲਗਾਤਾਰ
ਨਹੀਂ ਜੀ, ਨਹੀਂ ਨਹੀਂ, ਕਿਹੜੀ ਪੀਸੀਆਰ ਸਰ, ਕਿਹੜੀ ਕਿਹੜੀ ਕਰਦੇ ਹੈਗੇ? ਕੁਛ ਨਹੀਂ ਕਰਦੇ ਹੈਗੇ। ਜੇ ਕਰਦੇ ਹੋਣ ਤਾਂ ਐਡੀ ਵੱਡੀਆਂ ਵਾਰਦਾਤਾਂ ਹੋਣ? ਸੱਤਵੀਂ ਅੱਠਵੀਂ ਚੋਰੀ ਹੈ, ਪਹਿਲੀ ਦੂਜੀ ਸੀ ਬੰਦੇ ਨੂੰ ਅਕਲ ਆ ਜਾਂਦੀ ਹੈ। ਨਾ ਤਾਂ ਐਸਐਚਓ ਕੁਛ ਕਰਦਾ, ਨਾ ਪ੍ਰਸ਼ਾਸਨ ਕੁਛ ਕਰਦਾ ਜੀ ਇੱਥੇ।
ਕਿੰਨਾ ਨੁਕਸਾਨ ਹੋਇਆ ਇਹਨਾਂ ਦਾ?
ਇਹ ਢਾਈ ਤਿੰਨ ਲੱਖ ਦੇ ਕਰੀਬ ਹੋਇਆ ਜੀ ਇਹਨਾਂ ਦਾ ਨੁਕਸਾਨ। ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਇਹ ਕਹਿਣਾ ਵਿਚਾਰੇ ਗਰੀਬ ਬੰਦੇ ਨੂੰ ਸਮਾਨ ਵਾਪਸ ਦਿਵਾਉਣਾ ਚਾਹੀਦਾ, ਚੋਰ ਫੜਨੇ ਚਾਹੀਦੇ ਆ ਜੀ ਤੇ ਬਣਦੀ ਸਜ਼ਾ ਉਹਨਾਂ ਨੂੰ ਦੇਣੀ ਚਾਹੀਦੀ ਹੈ।
ਆਉਣ ਵਾਲੇ ਸਮੇਂ।
ਦੇ ਵਿੱਚ
ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤੇ ਨਾ- ਨਾ- ਨੱਥ ਨਕੇਲ ਪਾਣੀ ਚਾਹੀਦੀ ਹੈ ਜੀ।
ਦੇਖੋ ਜੀ, ਸਾਨੂੰ ਹੁਣ ਪਤਾ ਲੱਗਿਆ ਇੱਥੇ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਰਾਤ ਨੂੰ ਚੋਰੀ ਹੋਈ ਹੈਗੀ ਆ। ਆਏ ਆ, ਹੁਣੇ ਆਏ ਆ, ਮੌਕੇ ਤੇ ਪਤਾ ਲੱਗਿਆ ਹੈਗਾ, ਚੈੱਕ ਕਰ ਰਹੇ ਆ। ਕੁਝ ਪੱਖੇ ਵਗੈਰਾ ਔਰ ਇਲੈਕਟ੍ਰੋਨਿਕ ਦਾ ਸਮਾਨ ਚੋਰੀ ਹੋਇਆ। ਸੀਸੀਟੀਵੀ ਕੈਮਰੇ ਦੇਖ ਰਹੇ ਆ, ਟੀਮਾਂ ਬਣਾ ਦਿੱਤੀਆਂ ਹੈਗੀਆਂ ਤੇ ਜਲਦੀ ਪਤਾ ਕਰ ਲਾਂਗੇ ਜੀ।
ਕਿੰਨਾ ਨੁਕਸਾਨ ਹੋਇਆ ਦੱਸਿਆ ਕੋਈ?
ਅਜੇ ਦੱਸ ਰਹੇ ਆ ਜੀ ਉਹ ਅ, ਮਤਲਬ ਕੋਈ ਅ, ਪੱਖੇ ਵਗੈਰਾ ਹੈ, ਉਹ ਆਪਣਾ ਹਿਸਾਬ ਕਿਤਾਬ ਲਾ ਰਹੇ ਆ, ਸਾਨੂੰ ਹਿਸਾਬ ਕਿਤਾਬ ਲਾ ਕੇ ਦੱਸ ਦੇਣਗੇ ਕਿੰਨਾ ਨੁਕਸਾਨ ਹੋਇਆ।
ਸਰ, ਇਸ ਤੋਂ ਪਹਿਲਾਂ ਵੀ ਜਿਵੇਂ ਹੁਣ ਨਹਿਰੂ ਸ਼ਾਪਿੰਗ ਸੈਂਟਰ ਦੇ ਵਿੱਚ ਵੀ ਇਹ ਘਟਨਾ ਵਾਪਰੀਆਂ, ਚੋਰੀਆਂ ਹੋਈਆਂ, ਕਾਰਨ ਕੀ ਹੈ ਲਗਾਤਾਰ ਕਿਉਂ ਇਹ?
ਦੇਖੋ, ਮੈਂ ਤਾਂ ਜੀ ਕੱਲ ਨੂੰ ਜੁਆਇਨ ਕੀਤਾ ਹੈਗਾ, ਮੈਨੂੰ ਇਸ ਘਟਨਾ ਦਾ ਨਹੀਂ ਪਤਾ ਹੈਗਾ। ਇਹ ਪਤਾ ਲੱਗਿਆ, ਆਏ ਆ, ਸਾਰੀਆਂ ਚੀਜ਼ਾਂ ਨੂੰ ਦੇਖ ਲੈਂਦੇ ਹਾਂ ਜੀ।
ਜਲਦੀ ਇਨਸਾਫ ਦਵਾਓਗੇ ਇਹਨਾਂ ਨੂੰ?
ਬਿਲਕੁਲ ਜੀ, ਬਿਲਕੁਲ।